ਨਾਮ ਦਿਆ ਹੈ, ਕਾਲਜ का ऊंचा ਨਾਮ ਦਿਆ ਹੈ।
ਜਿੱਥੇ ਲੜਕੀਆਂ ਮਾਪੇ ਦਾ ਨਾਮ ਰੋਸ਼ਨ ਕਰ ਰਹੇ ਨੇ, ਉੱਥੇ ਹੀ ਲੜਕੇ ਵੀ ਅੱਜ ਨਾਮ ਰੋਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਪਲੱਸ ਟੂ ਦੇ ਵਿੱਚ ਮੈਡੀਕਲ ਦੇ ਵਿੱਚ ਜਿਹੜਾ ਹੈਗਾ ਬੱਚਾ ਅੱਛੇ ਨੰਬਰਾਂ ਨਾਲ ਪਾਸ ਹੋਇਆ ਤੇ school ਦੇ ਜਿਹੜੇ ਬੱਚੇ ਨੇ ਤੇ ਟੀਚਰਸ ਨੇ ਉਹਨਾਂ ਨੂੰ ਸ਼ਗਨ ਦੇ ਤੌਰ ਤੇ ਦੇਖੋ ਤੁਸੀਂ ਤਸਵੀਰਾਂ ਲੈ ਕੇ ਆਏ ਪਹੁੰਚ ਰਹੇ ਨੇ ਤੇ ਢੋਲ ਨਗਾੜੇ ਨਾਲ ਉਹਨਾਂ ਦਾ ਸਵਾਗਤ ਕਰਨ ਵਾਸਤੇ ਪਹੁੰਚੇ ਨੇ। ਤੇ ਟੀਚਰਾਂ ਨਾਲ ਗੱਲ ਕਰਦੇ ਆ ਕਿ ਉਹ ਪਹੁੰਚੇ ਹੋਏ ਨੇ। ਤੇ ਮੈਮ, ਅੱਜ ਐਡਾ ਸ਼ਗਨ ਲੈ ਕੇ ਪਹੁੰਚੇ, ਵਿਆਹ ਵਾਲਾ ਮਾਹੌਲ ਬਣਾਇਆ।
ਬਿਲਕੁਲ ਬਿਲਕੁਲ, ਵਿਆਹ ਵਾਲਾ ਮਾਹੌਲ ਹੈ ਜੀ। ਬਹੁਤ ਹੀ ਸਾਨੂੰ ਚਾਅ ਚੜਿਆ ਹੋਇਆ ਹੈ। ਤੇ ਇੱਕ ਬੋਲੀ ਬੋਲਾਂਗੀ ਮੈਂ, ਓਲੇ ਓਲੇ ਕਾ ਆ ਸਾਡੇ ਸਕਾਲਰ ਨੂੰ ਗੋਡੇ ਗੋਡੇ ਚਾਅ, ਸਾਰੇ ਸਕਾਲਰ ਨੂੰ ਗੋਡੇ ਗੋਡੇ, ਸਾਡੇ ਸਕਾਲਰ ਨੂੰ ਗੋਡੇ ਗੋਡੇ ਚਾਅ, ਸਾਡੇ ਸਕਾਲਰ ਦੀ ਹੋ ਗਈ, ਸਾਡੇ ਸਕਾਲਰ ਦੀ ਹੋ ਗਈ, ਅੱਜ ਸਾਰਿਆਂ ਦੀ ਹੋ ਗਈ, ਅੱਜ ਟੀਚਰਾਂ ਦੀ ਹੋ ਗਈ, ਅੱਜ ਸਾਹਿਬ ਦੀ ਹੋ ਗਈ, ਸਾਡੇ ਸਹਿਜ ਦੀ ਹੋ ਗਈ, ਅੱਜ ਸਹਿਜ ਦੀ ਹੋ ਗਈ।
ਤੁਸੀਂ ਦੇਖਿਆ ਕਿ ਬੋਲੀਆਂ ਪਾ ਕੇ ਜਿਹੜਾ ਹੈਗਾ ਢੋਲ ਵਜਾ ਕੇ ਜਿਹੜਾ ਬੱਚੇ ਦਾ ਸਵਾਗਤ ਕੀਤਾ ਜਾ ਰਿਹਾ। ਤੇ ਹਾਰ ਦੇ ਸ਼ਗਨ ਸ਼ਗਨਾਂ ਦਾ ਸਮਾਨ ਵੀ ਲੈ ਕੇ ਆਏ ਨੇ। ਮੈਮ, ਸ਼ਗਨਾਂ ਦਾ ਸਮਾਨ ਫੜਿਆ ਹੋਇਆ।
ਹਾਂਜੀ ਹਾਂਜੀ ਸਰ, ਸਾਨੂੰ ਬਹੁਤ ਖੁਸ਼ੀ ਹੈ।
ਕਿਸ ਕਿੰਨੇ ਕੁ ਨੰਬਰਾਂ ਨਾਲ ਪਾਸ ਹੋਏ ਨੇ ਬੱਚੇ, ਕਿਉਂਕਿ ਇਹ ਤੇ ਵਿਆਹ ਵਾਲਾ ਮਾਹੌਲ ਬਣਾਇਆ ਹੋਇਆ।
ਹਾਂਜੀ ਹਾਂਜੀ ਸਰ, ਬਹੁਤ ਵਧੀਆ ਬੱਚਿਆਂ ਨੇ ਮਿਹਨਤ ਕੀਤੀ ਹੈ, ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋਏ ਨੇ।
ਫਰੂਟ ਦਾ ਟੋਕਰਾ ਜਿਹੜਾ ਹੈਗਾ ਹੱਥਾਂ 'ਤੇ ਫੜਿਆ ਹੋਇਆ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਫਰੂਟ ਦਾ ਟੋਕਰਾ, ਹੱਥਾਂ ਦੇ ਵਿੱਚ ਹਾਰ ਨੇ, ਘਰ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਹੁੰਚੇ। ਬੱਚੇ ਨਾਲ ਵੀ ਗੱਲ ਕਰ ਰਹੇ ਹਾਂ। ਬੇਟਾ, ਅੱਜ ਟੀਚਰ ਹੀ ਤੁਹਾਡਾ ਅੱਜ ਲੈ ਕੇ ਆਏ ਨੇ ਸਮਾਨ, ਸ਼ਗਨਾਂ ਦਾ ਸਮਾਨ ਲੈ ਕੇ ਆਏ ਨੇ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ।
ਅਹ ਕਿੰਨੇ ਨੰਬਰ ਆਏ school ਦੇ ਵਿੱਚ ਤੇ ਕਿ- ਕਿਹੜੀ ਕਲਾਸ ਦੇ ਵਿੱਚ?
ਪਲੱਸ ਟੂ ਮੈਡੀਕਲ ਦੇ ਵਿੱਚ ਸੀ, ਮੇਰੇ ਤਿਰਾਨਵੇਂ ਪੁਆਇੰਟ ਦੋ ਨੰਬਰ ਆਏ ਹੈ।
ਤੇ ਮੈਡੀਕਲ ਦੇ ਵਿੱਚ ਆਏ ਹੋ ਤੇ ਅਹ, ਹੁਣ ਕੀ ਕਰਨ ਦੀ ਅੱਗੇ ਹੈ?
ਅੱਗੇ ਤਾਂ ਵੈਸੇ ਐਮ ਬੀ ਬੀ ਐਸ ਕਰਨ ਦਾ ਸੋਚਿਆ ਹਲੇ।
ਐਮਬੀਬੀਐਸ ਕਰਨ ਦਾ ਸੋਚਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸ਼ਗਨ ਜਿਹੜਾ ਲੈ ਕੇ ਪਹੁੰਚੇ ਹੋਏ ਨੇ ਤੇ ਅਹ, ਢੋਲ ਦੇ ਵਿੱਚ ਇੱਥੇ ਅਹ, ਘਰ ਦੇ ਵਿੱਚ। ਮੈਮ, ਹੋਰ ਸਾਹਮਣੇ ਉਹ ਵੀ ਮੌਜੂਦ ਨੇ ਤੇ ਇਸ ਤਰ੍ਹਾਂ ਢੋਲ ਦੇ ਨਾਲ ਜਿਹੜਾ ਹੈਗਾ ਸਵਾਗਤ ਕੀਤਾ ਜਾ ਰਿਹਾ ਹੈਗਾ। ਤੇ ਗੱਲ ਬੱਚਾ ਅੱਜ ਏਡੇ ਵਧੀਆ ਨੰਬਰਾਂ ਨਾਲ ਅਹ, ਅਹ, ਪਾਸ ਹੋਇਆ ਹੈ ਤੇ ਅੱਜ ਮਾਹੌਲ ਹੀ ਇੱਕ ਵਿਆਹ ਤਰ੍ਹਾਂ ਦਾ ਵਿਆਹ ਵਾਲਾ ਬਣਾ ਦਿੱਤਾ।
ਬਿਲਕੁਲ ਜੀ, we are really excited ਹੈ ਨਾ, because a child of our school has really brought laurels to us. ਸਾਡੀ ਮਤਲਬ ਨਾਮ ਉੱਚਾ ਕਰਤਾ ਤੇ ਸਾਨੂੰ ਉਮੀਦ ਹੈ ਕਿ ਇੱਕ ਵਧੀਆ ਡਾਕਟਰ ਵੀ ਬਣ ਕੇ ਸਾਡੇ ਮਤਲਬ ਅੱਗੇ ਆ ਕੇ ਸੁਸਾਇਟੀ ਦੀ ਸੇਵਾ ਕਰੇਗਾ।
ਖੁਸ਼ੀ ਹੁੰਦੀ ਹੈ, ਅਲੱਗ ਤਰ੍ਹਾਂ ਦੀ ਖੁਸ਼ੀ। ਖੁਸ਼ੀ ਦੇਖੋ ਤੁਸੀਂ ਕਿ ਟੀਚਰਾਂ ਦੀ ਤੇ ਅਲੱਗ ਹੀ ਹੈ, ਮਾਂ ਪਿਓ ਦੀ ਅਲੱਗ ਖੁਸ਼ੀ, ਉਹ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੈਂ ਇਹਦੀ ਟੀਚਰ ਵੀ ਹਾਂ ਤੇ ਇਹਦੀ ਮਾਂ ਵਰਗੀ ਵੀ ਹਾਂ, ਤੋ ਮੈਨੂੰ ਐਕਸਾਈਟਮੈਂਟ ਤੇ ਖੁਸ਼ੀ ਡਬਲ ਹੈ।
ਖੁਸ਼ੀ ਹੈ, ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਡਬਲ ਖੁਸ਼ੀ ਹੈ। ਚੱਢਾ ਸਰ ਨਾਲ ਵੀ ਗੱਲਬਾਤ ਕਰ ਰਹੇ ਹਾਂ। ਸਰ, ਇੱਕ ਅਲੱਗ ਹੀ ਮਾਹੌਲ ਬਣਾ ਬਣਾ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਪਹੁੰਚੇ ਨੇ, ਹਾਰ ਲੈ ਕੇ ਪਾਏ ਜਾ ਰਹੇ ਨੇ ਬੱਚੇ ਨੂੰ ਤਸਵੀਰਾਂ ਦੇ ਵਿੱਚ।
ਅਸੀਂ ਪਿਛਲੇ ਤਕਰੀਬਨ ਚਾਰ ਸਾਲ ਤੋਂ ਜੋ ਵੀ ਸਕਾਲਰ ਫੀਲਡ school ਦਾ ਫਸਟ, ਸੈਕਿੰਡ, ਥਰਡ ਪੋਜੀਸ਼ਨ ਹੁੰਦੀ ਆ, ਮੈਡੀਕਲ, ਨਾਨ ਮੈਡੀਕਲ, ਆਰਟਸ ਦੇ ਵਿੱਚ, ਕਮਰਸ ਦੇ ਵਿੱਚ, ਹਰ ਬੱਚੇ ਦੇ ਘਰ ਜਾ ਕੇ ਉਸ ਦੀ ਹੌਸਲਾ ਅਫਜ਼ਾਈ ਦੇ ਲਈ school ਵੱਲੋਂ ਬੱਚੇ ਜਾਂਦੇ ਨੇ ਤੇ ਉਹਨੂੰ ਆਨਰ ਕਰਕੇ ਆਉਂਦੇ ਨੇ। ਇਹਦੇ ਨਾਲ ਪੇਰੈਂਟਸ ਨੂੰ ਵੀ ਖੁਸ਼ੀ ਹੁੰਦੀ ਹੈ, ਬੱਚਿਆਂ ਨੂੰ ਵੀ ਹੁੰਦੀ ਹੈ ਔਰ ਇਹਦੇ ਨਾਲ ਨਾਲ ਜਿਹੜੇ ਬਾਕੀ ਬੱਚੇ ਨੇ ਜਿਨ੍ਹਾਂ ਨੇ ਅਗਲੇ ਸਾਲ ਬੋਰਡ ਦੇਣਾ, ਬੋਰਡ ਦਾ ਐਗਜ਼ਾਮ ਦੇਣਾ, ਉਹਨਾਂ ਨੂੰ ਵੀ ਬੜੀ ਮੋਟੀਵੇਸ਼ਨ ਮਿਲਦੀ ਹੈ।
ਇੱਕ ਤਰ੍ਹਾਂ ਦਾ ਕਿ ਅਹ, ਬੱਚੇ ਕਈ ਕਈ ਹੈ ਨਾ ਮੋਬਾਈਲਾਂ ਦੇ ਵਿੱਚ ਜ਼ਿਆਦਾ ਇੰਟਰਸਟ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ? ਕਿਉਂਕਿ ਅੱਜ ਨੌਜਵਾਨ ਹੈ ਜਿਹੜਾ ਬੱਚਾ ਹੈ, ਕਿਉਂਕਿ ਬੱਚੀਆਂ ਜਿਹੜੀਆਂ ਹੈਗੀਆਂ ਨੇ ਨਾਮ ਰੋਸ਼ਨ ਤੇ ਕਰਦੀਆਂ ਆ ਰਹੀਆਂ ਮਾਂ ਪਿਓ ਦਾ, ਅੱਜ ਇੱਕ ਬੇਟੇ ਨੇ ਜਿਹੜਾ ਹੈਗਾ ਨਾਮ ਰੋਸ਼ਨ ਕੀਤਾ।
ਮੋਬਾਈਲ ਅੱਜ ਕੱਲ੍ਹ ਦੇ ਬੱਚਿਆਂ ਦੀ ਅੱਛਾ ਰਿਜ਼ਲਟ ਪ੍ਰੋਡਿਊਸ ਕਰਨ ਦੀ ਸਭ ਤੋਂ ਵੱਡੀ ਹਿੰਡਰੈਂਸ ਹੈ ਤੇ ਪੇਰੈਂਟਸ ਨੂੰ ਤੇ ਬੱਚੇ ਨੂੰ ਖੁਦ ਵੀ ਚਾਹੀਦਾ ਹੈ ਕਿ ਜਦੋਂ ਤੱਕ ਉਹਦਾ ਇਸ ਲਾਈਫ ਦਾ ਇਹ ਜਿਹੜਾ ਇੱਕ ਇੰਪੋਰਟੈਂਟ ਪੜਾਅ ਹੈ, ਉਹਦਾ ਰਿਜ਼ਲਟ ਨਹੀਂ ਆਉਂਦਾ, ਉਦੋਂ ਤੱਕ ਮੋਬਾਈਲ ਤੋਂ ਦੂਰ ਰਹੇ। ਇਹਦੇ ਲਈ ਤਾਂ ਉਹਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪਏਗਾ।
ਕਿੰਨੇ ਕੁ ਬੱਚੇ ਜਿਹੜੇ ਹੈਗੇ ਨੇ ਪਾਸ ਹੋਏ ਨੇ ਤੇ ਕਿ- ਕਿੰਨੇ ਨੰਬਰਾਂ ਤੇ ਆਏ?
ਸਾਡੇ ਆਲਮੋਸਟ ਜਿਹੜੇ ਨੇ ਤੀਹ ਪਰਸੈਂਟ ਬੱਚਿਆਂ ਦਾ ਬਹੁਤ ਜ਼ਿਆਦਾ ਅੱਛੇ ਮਾਰਕਸ ਆਏ ਨੇ ਤੇ ਬਾਕੀ ਪਾਸ ਪਰਸੈਂਟੇਜ ਜਿਹੜੀ ਹੈ ਉਹ ਸੌ ਪਰਸੈਂਟ ਹੈ ਸਾਰੇ school ਦੀ।
ਅੱਜ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਟੀਚਰ ਵੀ ਹਾਰ ਲੈ ਕੇ ਪਹੁੰਚੇ, ਸਾਰਾ ਕੁਝ ਪਹੁੰਚੇ ਨੇ। ਅਹ, ਪਹਿਲੇ ਵੀ ਇਸ ਤਰ੍ਹਾਂ ਦਾ ਕੀਤਾ ਜਾਂਦਾ ਜਾਂ ਪਹਿਲੀ ਵਾਰ ਇਹ ਕੀਤਾ ਗਿਆ?
ਹਾਂਜੀ, ਮੈਂ ਦੱਸਿਆ ਵੀ ਪਿਛਲੇ ਚਾਰ ਸਾਲ ਤੋਂ ਅਸੀਂ ਇਹ school ਵੱਲੋਂ ਰੀਤ ਬਣਾਈ ਹੋਈ ਹੈ ਕਿ ਹਰ ਬੱਚੇ ਦੇ ਘਰ ਜਾ ਕੇ ਉਹਨੂੰ ਅੱਛੇ ਰਿਜ਼ਲਟ ਲਈ ਉਹਨੂੰ ਜ਼ਰੂਰ ਆਨਰ ਕਰਕੇ ਆਉਂਦੇ ਹਾਂ।
ਬੇਟਾ, ਅਹ, ਅੱਜ ਐਡਾ ਵਧੀਆ ਹਾਰ ਪਾ ਕੇ ਤੁਹਾਡਾ ਸਵਾਗਤ ਕੀਤਾ ਗਿਆ ਹੈ, ਕਿਸ ਤਰ੍ਹਾਂ ਟੀਚਰ ਜਿਹੜੇ ਹੈਗੇ ਨੇ ਪਹੁੰਚੇ ਨੇ, ਕਿਸ ਤਰ੍ਹਾਂ ਹੋਰ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਅੱਗੇ ਹੁਣ ਤੁਸੀਂ ਐਮਬੀਬੀਐਸ ਡਾਕਟਰ ਬਣਨ ਦੀ ਤਿਆਰੀ?
ਮੋਟੀਵੇਸ਼ਨ ਵੀ ਮਿਲਦੀ ਹੈ, ਮਤਲਬ ਸਪੋਰਟ, ਮਤਲਬ ਪਤਾ ਚੱਲਦਾ ਕਿ ਇਹ ਸਾਰੇ ਨੇ ਸਪੋਰਟ ਕੀਤਾ, ਇਮੋਸ਼ਨਲ ਸਪੋਰਟ ਹੁੰਦਾ, ਉਹ ਮੋਟੀਵੇਸ਼ਨ ਮਿਲਦੀ ਹੈ ਅੱਗੇ ਹੋਰ ਵਧੀਆ ਕਰਨ ਦੀ ਤੇ ਅੱਗੇ ਹੋਰ ਐਕਸੈਲ ਕਰਨ ਦੀ ਮੋਟੀਵੇਸ਼ਨ।
ਮਤਲਬ ਕਿ ਖੁਸ਼ੀ ਹੈ ਦਿਲ ਦੇ ਵਿੱਚ ਕਿ ਹਾਂ ਇੰਨਾ ਵੱਡਾ ਸਵਾਗਤ ਹੋਇਆ।
ਹਾਂਜੀ ਹਾਂਜੀ ਬਹੁਤ ਖੁਸ਼ੀ, ਖੁਸ਼ੀ ਤਾਂ ਬਹੁਤ ਜ਼ਿਆਦਾ ਹੀ ਹੈ, ਅ, ਇੰਨਾ ਵਧੀਆ ਸਵਾਗਤ ਹੋਇਆ। ਅ,
ਅ, ਨਾਨੀ ਨਾਲ ਵੀ ਗੱਲਬਾਤ ਕਰਦੇ ਆ, ਨਾਨੀ ਨਾਲ ਵੀ ਗੱਲ ਕਰਾਂਗੇ। ਤਾਂ, ਅ, ਨਾਨੀ ਜੀ ਦਾ ਕੀ ਕਹਿਣਾ ਹੈ? ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੋਰ ਵੀ ਟੀਚਰ ਇੱਥੇ ਮੌਜੂਦ ਨੇ ਗੱਲ ਕਰਨ ਦੇ। ਮੈਮ ਵੀ ਹਾਰ ਲੈ ਕੇ ਖੜੇ ਹੋਏ ਨੇ। ਮੈਮ, ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਬੱਚੇ ਅੱਜ?
ਬਹੁਤ ਬੱਚਿਆਂ ਲਈ ਬਹੁਤ ਮੋਟੀਵੇਸ਼ਨਲ ਗੱਲ ਹੈ। ਦੇਖੋ, ਇੱਕ ਬੱਚੇ ਜਿਹੜਾ ਹੈ ਉਹ ਅੱਗੇ ਲਈ ਇੱਕ ਸਾਰਿਆਂ ਨੂੰ ਇੱਕ ਲੈਸਨ ਦਿੰਦਾ ਹੈ, ਠੀਕ ਹੈ। ਹੋਰ ਬੱਚਿਆਂ ਨੂੰ ਬਹੁਤ ਪੋਜ਼ਿਟਿਵ ਮੋਟੀਵੇਸ਼ਨ ਮਿਲਦੀ ਹੈ ਇਸ ਨਾਲ ਕਿ ਕੱਲ੍ਹ ਨੂੰ ਅਸੀਂ ਵੀ ਉਹਨਾਂ ਨੂੰ ਇੰਸਪੀਰੇਸ਼ਨ ਮਿਲਦੀ ਹੈ ਕਿ ਅਸੀਂ ਵੀ ਅੱਛੇ ਸਕੋਰ ਕਰੀਏ, ਅ ਸਾਡਾ ਵੀ ਫਿਊਚਰ bright ਹੋਵੇ ਤੇ ਅਸੀਂ ਵੀ ਆਪਣੇ school ਦਾ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰੀਏ। Thank you.
ਫਿਰ।
ਨਾਨੀ ਨਾਲ ਵੀ ਗੱਲਬਾਤ ਕਰ ਲਈ। ਨਾਨੀ ਜੀ, ਅ, ਬੇ- ਅੱਜ ਅ, ਬੇਟਾ ਅੱਜ ਤੁਹਾਡਾ ਜਿਹੜਾ ਦੋਤਾ ਹੀ ਬੇਟਾ ਨਾਮ ਰੋਸ਼ਨ ਕੀਤਾ।
ਸਹਿਜਵੀਰ ਸਿੰਘ। ਇਹ ਬਹੁਤ ਬਹੁਤ ਖੁਸ਼ੀ ਹੋਈ, ਬੱਚਿਆਂ ਦੀ ਅਚੀਵਮੈਂਟ ਇੰਨੀ ਅੱਛੀ ਹੋਵੇ, ਅੱਛਾ ਹੈ। ਇਹਦਾ ਵੱਡਾ ਭਰਾ ਵੀ ਇੱਥੋਂ ਪੜ੍ਹਿਆ, ਉਹਨੂੰ ਵੀ ਮੈਡੀਕਲ ਕਾਲਜ 'ਚ ਐਡਮਿਸ਼ਨ ਹੋਈ ਹੈ। ਹਾਂ।
ਨਾਨੀ ਨੂੰ ਵੀ ਬੜੀ ਖੁਸ਼ੀ ਹੈ, ਟੀਚਰਾਂ ਨੂੰ ਖੁਸ਼ੀ ਹੈ, ਬੱਚੇ ਜਿਹੜੇ ਹੈਗੇ ਨੇ ਉਹ ਤੁਸੀਂ ਗੱਲਬਾਤ ਕਰ ਲੈਂਦੇ ਹੋ। ਮੈਮ, ਨੱਚਦੇ ਆ ਰਹੇ ਹੋ ਅੱਜ, ਅ, ਬੜਾ ਉਤਸ਼ਾਹ ਲੱਗ ਰਿਹਾ।
ਸਰ, ਚਾਅ ਹੀ ਬਹੁਤ ਹੈ ਸਰ। ਬੱਚਿਆਂ ਨੇ ਬਹੁਤ ਅੱਛੇ, ਬਹੁਤ ਮਿਹਨਤ ਕਰਕੇ ਬਹੁਤ ਅੱਛੇ ਨੰਬਰ ਲਏ ਹੈ। ਸੋ ਸਾਨੂੰ ਬਹੁਤ ਚਾਅ ਚੜਿਆ ਹੋਇਆ, ਇਸ ਕਰਕੇ ਅਸੀਂ ਆਏ ਹਾਂ ਉਹਨਾਂ ਨੂੰ ਅੱਜ ਸੈਲੀਬ੍ਰੇਟ ਕਰਨ। ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਬੱਚਿਆਂ ਨੇ, ਬਹੁਤ ਅੱਛੇ ਮਾਰਕਸ ਲਏ ਹੈ। ਇਹਨਾਂ ਨੂੰ ਬਹੁਤ ਬੈਸਟ ਵਿਸ਼ੇਸ ਹੈ ਕਿ ਅੱਛੇ ਨੰਬਰ ਲੈ ਅੱਗੇ ਵੀ ਵਧੀਆ ਡਾਕਟਰ ਬਣਨ, ਸੇਵਾ ਕਰਨ ਸਮਾਜ ਦੀ। Thank you.
ਲੜਕੀਆਂ ਜਿੱਥੇ ਕਿ ਨਾਮ ਰੋਸ਼ਨ ਕਰ ਰਹੀਆਂ ਨੇ, ਉੱਥੇ ਅੱਜ ਲੜਕਿਆਂ ਵੱਲੋਂ ਨਾਮ ਰੋਸ਼ਨ ਕੀਤਾ ਗਿਆ।
ਸਰ, ਹੁਣ ਇਹ ਗੱਲ ਨਹੀਂ ਹੈ, ਹੁਣ ਲੜਕੇ ਲੜਕੀਆਂ ਦੋਨੋਂ ਬਹੁਤ ਮਿਹਨਤ ਕਰ ਰਹੇ ਹੈ। ਕਹਿਣ ਵਾਲੀਆਂ ਗੱਲਾਂ ਹੀ ਹੁੰਦੀਆਂ ਕਿ ਅ, ਲੜਕੀਆਂ ਟੌਪ ਕਰ ਰਹੇ ਸੀ। ਇਸ ਸਾਲ ਬॉयਜ਼ ਨੇ ਵੀ ਆਊਟਸ਼ਾਈਨ ਕੀਤਾ ਹੈ ਗਰਲਸ ਤੋਂ, ਸੋ ਅੱਛਾ ਰਿਜ਼ਲਟ ਹੈ। ਮਤਲਬ ਬॉयਜ਼ ਗਰਲਸ ਸਾਡੇ ਲਈ ਤਾਂ ਸਰ ਸਾਰੇ ਸਟੂਡੈਂਟ ਹੈ। ਕਲਾਸ 'ਚ ਬੈਠੇ ਹੋਏ ਬੱਚੇ ਸਾਰੇ ਸਾਡੇ ਲਈ ਸਟੂਡੈਂਟ ਹੈ। ਬॉयਜ਼ ਹੈ, ਗਰਲਸ ਹੈ, ਇੱਕ ਹੀ ਗੱਲ ਹੈ ਸਰ। Thank you.
ਬੋਲੀਆਂ ਪਾਉਂਦੇ ਹੋਏ ਜਿਹੜੇ ਹੈਗੇ ਟੀਚਰ ਇੱਥੇ ਪਹੁੰਚੇ ਤੇ ਨੱਚਦੇ ਹੋਏ ਪਹੁੰਚੇ ਤੇ ਬੱਚੇ ਦਾ ਜਿਹੜਾ ਹਾਰ ਪਾ ਕੇ ਜਿਹੜਾ ਹੈਗਾ ਸਵਾਗਤ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਸਵਾਗਤ ਕੀਤਾ ਗਿਆ ਹੈਗਾ। ਢੋਲ ਨਗਾੜੇ ਦੇ ਨਾਲ ਜਿਹੜਾ ਫੁੱਲਾਂ ਦੇ ਹਾਰ ਪਾ ਕੇ ਉਹਦੇ ਉੱਪਰ ਉਹ- ਉਹਨੂੰ ਉਹਦਾ ਸਵਾਗਤ ਕੀਤਾ ਤੇ ਟੀਚਰ ਜਿਹੜੇ ਹੈਗੇ ਹੋਰ ਅ, ਜਿਹੜੇ ਹੈਗੇ ਨੇ ਟੀਚਰ ਬੋਲੀਆਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ।
ਸਹਿਜ ਸਾਡੇ ਨੇ, ਸਹਿਜ ਸਾਡਾ ਸਕਾਲਰ ਪੜ੍ਹ ਕੇ ਨੰਬਰ ਲੈ ਕੇ ਆਇਆ, ਸਹਿਜ ਸਾਡਾ ਸਕਾਲਰ ਪੜ੍ਹ ਕੇ ਨੰਬਰ ਲੈ ਕੇ ਆਇਆ। ਓਏ ਗਿਟਮਿਟ ਗਿਟਮਿਟ ਇੰਗਲਿਸ਼ ਬੋਲੇ, ਓਏ ਗਿਟਮਿਟ ਗਿਟਮਿਟ ਇੰਗਲਿਸ਼ ਬੋਲੇ, ਨਹੀਂ ਕਿਸੇ ਤੋਂ ਡਰਦਾ, ਸਾਡੇ ਸਕਾਲਰ ਦੀ ਬਹਿ ਜਾ ਬਹਿ ਜਾ ਕਰਦਾ, ਸਾਡੇ ਸਕਾਲਰ ਦੀ ਬਹਿ ਜਾ ਬਹਿ ਜਾ ਕਰਦਾ, ਸਾਡੇ ਸਕਾਲਰ ਦੀ। ਸਕਾਲਰ ਦੀ ਹੋ ਗਈ ਅੱਜ, ਸਕਾਲਰ ਦੀ ਹੋ ਗਈ ਅੱਜ, ਸਕਾਲਰ ਦੀ ਹੋ ਗਈ ਅੱਜ, ਸਾਰਿਆਂ ਦੀ ਹੋ ਗਈ ਅੱਜ, ਸਾਰਿਆਂ ਦੀ ਹੋ ਗਈ ਅੱਜ, ਮਾਸੀ ਦੀ ਹੋ ਗਈ ਅੱਜ, ਮਾਸੀ ਦੀ ਹੋ ਗਈ ਅੱਜ, ਸਾਰਿਆਂ ਦੀ ਹੋ ਗਈ, ਸਾਡੀ ਮਾਸੀ ਦੀ ਹੋ ਗਈ ਅੱਜ, ਨਾਨੀ ਦੀ ਹੋ ਗਈ ਅੱਜ, ਦਾਦੀ ਦੀ ਹੋ ਗਈ। ਹਲਿਆ ਹਲਿਆ।
ਤੁਸੀਂ ਦੇਖਿਆ ਕਿ ਬੋਲੀਆਂ ਪਾ ਕੇ ਅ, ਜਿਹੜਾ ਜ਼ੋਰ ਸ਼ੋਰ ਨਾਲ ਉਹਦਾ ਸਵਾਗਤ ਕੀਤਾ ਤੇ ਢੋਲ ਵਜਾਏ ਰਹੇ, ਬੋਲੀਆਂ ਪਾਈਆਂ ਜਾਈ ਜਾ ਰਹੇ ਨੇ ਤੇ ਕੇਕ ਕੱਟੇ ਜਾ ਰਹੇ ਨੇ ਤੇ ਹੁਣ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਬੱਚਿਆਂ ਦੇ ਵਿੱਚ ਤੇ ਟੀਚਰਾਂ ਦੇ ਵਿੱਚ ਵੀ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।